ਖੰਨਾ ਸਿਟੀ ਰੋਡ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਹੋਏ ਆਨੰਦ ਕਾਰਜ ਸਮਾਰੋਹ ਦੌਰਾਨ ਦੋ ਚਲਾਕ ਔਰਤਾਂ ਨੇ ਇੱਕ ਔਰਤ ਦੇ ਪਰਸ ਦੇ ਵਿੱਚੋਂ ਅੰਗੂਠੀ ਚੋਰੀ ਕਰ ਲਈ ਹੈ ਤੇ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਸੁਖਤਾਰ ਸਿੰਘ ਕੈਂਥ ਨੇ ਦੱਸਿਆ ਕਿ ਜਦੋਂ ਦੋਵੇਂ ਪਰਿਵਾਰ ਵਿਆਹ ਸਮਾਗਮ ਦੌਰਾਨ ਦਰਬਾਰ ਸਾਹਿਬ ਜਾਣ ਦੇ ਲਈ ਗਏ ਸੀ ਤਾਂ ਦੋ ਸ਼ੱਕੀ ਔਰਤਾਂ ਨੇ ਲੰਗਰ ਹਾਲ ਦੇ ਵਿੱਚ ਇੱਕ ਔਰਤ ਦੇ ਪਰਸ ਦੇ ਵਿੱਚੋਂ ਅੰਗੂਠੀ ਚੋਰੀ ਕਰ ਲਈ ਹੈ। ਤਾਂ ਜਦੋਂ ਲਾੜੀ ਦੇ ਮਾਮੇ ਜਸਪਾਲ ਸਿੰਘ ਅਤੇ ਹੋਰਾਂ ਨੂੰ ਚੋਰੀ ਦਾ ਪਤਾ ਲੱਗਾ ਤਾਂ ਵਿਆਹ ਸਮਾਰੋਹ ਦੇ ਵਿੱਚ ਮੌਜੂਦ ਲੋਕਾਂ ਨੂੰ ਸ਼ੱਕ ਹੋਇਆ ਕਿ ਇਹ ਔਰਤਾਂ ਉਹਨਾਂ ਦੇ ਪਰਿਵਾਰ ਦੀਆਂ ਨਹੀਂ ਨੇ। ਇਸ ਦੌਰਾਨ ਹੰਗਾਮਾ ਹੋ ਗਿਆ ਤੇ ਦੋਵੇਂ ਔਰਤਾਂ ਨੂੰ ਫੜ ਲਿਆ ਗਿਆ। ਤੇ ਬਾਅਦ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਤਾਂ ਇਹ ਸਪਸ਼ਟ ਹੋ ਗਿਆ ਕਿ ਦੋਵੇਂ ਔਰਤਾਂ ਪਹਿਲਾਂ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸਨ, ਮੌਕੇ ਦੀ ਤਲਾਸ਼ ਦੇ ਵਿੱਚ ਸਨ ਤੇ ਚੋਰੀ ਦੀ ਸਾਰੀ ਘਟਨਾ ਵੀਡੀਓ ਫੁਟੇਜ ਦੇ ਵਿੱਚ ਕੈਦ ਹੋ ਗਈ ਹੈ। ਤਾਂ ਸਥਾਨਕ ਲੋਕਾਂ ਨੇ ਤੁਰੰਤ ਦੋਵੇਂ ਔਰਤਾਂ ਨੂੰ ਫੜ ਲਿਆ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਚੋਰੀ ਹੋਈ ਅੰਗੂਠੀ ਵੀ ਬਰਾਮਦ ਹੋ ਗਈ ਹੈ। ਇਸ ਤੋਂ ਬਾਅਦ ਦੋਵਾਂ ਔਰਤਾਂ ਨੂੰ ਫੜ ਕੇ ਸਿਟੀ ਟੂ ਥਾਣੇ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ।
ਅਸੀਂ ਅੱਜ ਸਵੇਰੇ ਸ੍ਰੀ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਆਨੰਦ ਕਰਾਉਣ ਆਏ ਸੀਗੇ, ਸਾਡੀ ਭਾਣਜੀ ਆ ਅਤੇ ਉਹਦਾ। ਅਤੇ ਜਦੋਂ ਅਸੀਂ ਆਨੰਦ ਕਰਾ ਕਾਰਜ ਕਰਾ ਕੇ ਬਾਹਰ ਨਿਕਲੇ ਤਾਂ ਗੇਟ ਨਿਕਲਦਿਆਂ ਸਾਰੇ ਉੱਪਰਲੀ ਮੰਜ਼ਿਲ 'ਚ ਸੀਗੇ, ਤਾਂ ਸਾਡੀ ਸਿਸਟਰ ਜਿਹੜੀ ਆ ਨਾਲ ਜਾ ਰਹੀ ਆ, ਉਹਦੇ ਪਰਸ 'ਚੋਂ ਇੱਕ ਲੇਡੀਜ਼ ਨੇ ਜਿੱਪ ਖੋਲ੍ਹ ਕੇ ਹੱਥ ਪਾ ਕੇ ਵਿੱਚੋਂ ਰਿੰਗ ਕੱਢ ਲਈ। ਉਹਨੇ ਦੇਖਿਆ ਤਾਂ ਉਹਦਾ ਬਾਂਹ ਫੜ ਲਈ ਉਹਨੇ। ਉਹ ਜਦ ਨੂੰ ਉਹਨੇ ਬਾਂਹ ਫੜੀ, ਦੂਈ ਉਹ ਰਿੰਗ ਉਹਨੇ ਗਾਹਾਂ ਸਪਲਾਈ ਕਰਤੀ। ਸਾਨੂੰ ਤਾਂ ਉਸ ਟਾਈਮ ਪਤਾ ਨਹੀਂ ਉਹਨੇ ਗਾਹਾਂ ਕਿੱਧਰ ਕਰਤੀ ਸਪਲਾਈ। ਅਸੀਂ ਉਹਦੀ ਤਲਾਸ਼ੀ ਲਈ ਲੇਡੀਜ਼ ਨੇ ਅਤੇ ਉਹ ਬੈਂਕ ਮਨੇ ਜਿਹੜੇ ਮੈਨੇਜਰ ਸੀਗੇ ਆਪਣੇ ਗੁਰਦੁਆਰਾ ਸਾਹਿਬ, ਉਹਨਾਂ ਨੂੰ ਦੱਸਿਆ। ਉਹਨਾਂ ਨਾਲ ਹੋ ਕੇ ਦੇਖਿਆ ਤਾਂ ਉਹ ਤਲਾਸ਼ੀ ਲਈ, ਉਹਦੇ ਕੋਲ ਨਿਕਲਿਆ ਨਾ। ਉਹ ਫਿਰ ਜਿਹੜੀ ਉਹ ਕਹਿੰਦੇ ਵੀ ਕੋਈ ਹੋਰ ਵੀ ਹੋਊਗੀ ਨਾਲ ਇਹਨਾਂ ਦੇ। ਉਹ ਗਾਹਾਂ ਜਦ ਡੰਡ ਪੈ ਗਈ ਤਾਂ ਉਹ ਦੂਜੀ ਲੇ ਲੇਡੀ ਸੀਗੀ, ਉਹਦੇ ਕੱਪੜੇ ਕੋਈ ਐਡਾ ਵਧੀਆ ਨਹੀਂ ਸੀ, ਇਹਦੇ ਕੱਪੜੇ ਬਹੁਤ ਵਧੀਆ ਪਾਏ ਵੇ ਸੀਗੇ, ਟੌਰ ਕੱਢੀ ਵੀ ਤੀ। ਤਾਂ ਉਹ ਲੜਕੀ ਜਿਹੜੀ ਦੂਜੀ ਸੀ ਨਾਲ ਦੀ ਲੇਡੀਜ਼, ਉਹ ਫੜੀ ਗਈ। ਤਾਂ ਉਹ ਫੜ ਕੇ ਲਿਆਂਦੀ ਗੁਰਦੁਆਰਾ ਸਾਹਿਬ ਦੇ ਉੱਥੇ ਮੈਨੇਜਰ ਕੋਲ, ਤਾਂ ਉਹਦਾ ਪਰਸ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚੋਂ ਰਿੰਗ ਦੀ ਡੱਬੀ ਸਮੇਤ ਨਿਕਲ ਆਈ ਅਤੇ ਉਹ ਰਿੰਗ ਸਾਨੂੰ ਬਰਾਮਦ ਹੋ ਗਈ, ਮਿਲ ਗਈ ਉਹ ਤੋਂ। ਅਤੇ ਫਿਰ ਉਹ ਮੈਨੇਜਰ ਸਾਹਿਬ ਨੂੰ ਅਸੀਂ ਲੇਡੀਜ਼ ਦੋਹੇ ਫੜਾ ਤੀਆਂ ਉੱਥੇ, ਤਾਂ ਉਹਨਾਂ ਨੇ ਥਾਣੇ ਨੂੰ ਕਰਿਆ ਫੋਨ ਅਤੇ ਫੋਨ ਕਰਕੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ। ਇੱਥੋਂ ਫਿਰ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ, ਲੇਡੀਜ਼ ਸੀਗੀ ਫੋਰਸ, ਅਤੇ ਉਹ ਉਹਨਾਂ ਨੂੰ ਲੈ ਕੇ ਫਿਰ ਇੱਥੇ ਥਾਣਾ ਸਿਟੀ ਟੂ ਆ ਜਿਹੜਾ, ਇਹਦੇ 'ਚ ਲੈ ਕੇ ਆਏ ਨੇ ਉਹ।
ਤੇ ਇਹ ਬਰਾਤੀਆਂ ਦੇ ਵਿੱਚ ਹੀ ਰਲ ਗਈਆਂ ਸੀ, ਮਤਲਬ ਕਿ ਆਨੰਦ ਕਾਰਜ ਦੇ?
ਹਾਂ ਹਾਂ, ਉਹ ਜਿਹੜੇ ਆਨੰਦ ਕਾਰਜ ਬਰਾਤੀ ਆਏ ਸੀਗੇ ਅਤੇ ਸਾਡੇ ਵੀ ਸੀਗੇ ਲੇਡੀਜ਼ ਵੱਲੋਂ ਵੀ, ਉਹ ਵਿੱਚੇ ਰਲੀ ਵੀ ਸੀਗੀ ਉਹ। ਸਾਨੂੰ ਕਿਹੜਾ ਪਤਾ ਸੀਗਾ ਵੀ ਇਹ ਉੱਧਰੋਂ ਆ ਜਾਂ ਉੱਧਰੋਂ ਆ, ਇਸ ਗੱਲ ਦਾ ਤਾਂ ਕੋਈ ਹੈ ਨਹੀਂ ਸੀ ਉਦੋਂ ਇਲਮ। ਅਤੇ ਉਹ ਤਾਂ ਜਦੋਂ ਫੜੀ ਗਈ ਫਿਰ ਅਸੀਂ ਪੁੱਛਿਆ ਉਹਨਾਂ ਤੋਂ ਵੀ ਇਹ ਕਿਹਦੇ ਨਾਲ ਆ। ਉਹ ਕਹਿਣ ਲੱਗੇ ਵੀ ਸਾਡੇ ਨਾਲ ਹੈ ਹੀ ਨਹੀਂ। ਉਹ ਕਹਿਣ ਲੱਗੀ ਵੀ ਮੈਂ ਤਾਂ ਮੱਥਾ ਟੇਕਣ ਆਈ ਹਾਂ।
ਵੀ ਮੱਥਾ ਟੇਕ ਕੇ ਅਸੀਂ ਨਿਕਲ ਰਹੇ ਤੇ ਅਤੇ ਇਸ ਕਰਕੇ ਫਿਰ ਉਹ ਜਾਣੀ ਉੱਥੇ ਫੜੀਆਂ ਗਈਆਂ ਅਤੇ ਰਿੰਗ ਬਰਾਮਦ ਹੋ ਗਈ ਉਹਨਾਂ ਤੋਂ।
ਤੇ ਬਰਾਤ ਕਿੱਥੋਂ ਆਈ ਹੋਈ ਸੀਗੀ?
ਇਹ ਬਰਾਤ ਇੱਥੇ ਖੰਨੇ ਤੋਂ ਲੋਕਲ ਤੋਂ ਹੀ ਆਈ ਆ ਅਤੇ ਲੇਡੀ ਵਾਲੇ ਲੜਕੀ ਵਾਲੇ ਵੀ ਲੋਕਲ ਨੇ ਖੰਨੇ ਤੋਂ।
ਅੱਜ ਘਟਨਾ ਵੀਰ ਜੀ ਇਹ ਵਾਪਰੀ, ਅੱਜ ਸਾਡੇ ਗੁਰਦੁਆਰਾ ਸਾਹਿਬ 'ਚ ਨਾ ਚਾਰ ਆਨੰਦ ਕਾਰਜ ਸੀਗੇ ਅਤੇ ਰਸ਼ ਸੀ ਕਾਫੀ, ਸੰਗਤਾਂ ਦਾ ਰਸ਼ ਸੀਗਾ।
ਹੂੰ
ਸਵੇਰ ਦੀ ਸੰਗਤਾਂ ਦੀ ਆਵਾਜਾਈ ਵੀ ਬਹੁਤ ਸੀਗੀ, ਲੇਕਿਨ ਉੱਪਰੋਂ ਦੋ ਆਨੰਦ ਕਾਰਜ ਬੜੇ ਸ਼ਾਂਤੀਪੂਰਵਕ ਹੋ ਚੁੱਕੇ ਸੀ। ਜਦੋਂ ਤੀਜਾ ਆਨੰਦ ਕਾਰਜ ਉੱਥੋਂ ਹੋ ਕੇ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਰੌਲਾ ਪੈ ਗਿਆ।
ਹੂੰ
ਉੱਥੇ ਇੱਕ ਲੇਡੀ ਨੇ ਕੁਛ ਉਹ ਜਿਹਦੀ ਮੁੰਦਰੀ ਗੁੰਮੀ ਹੈ ਉਹਨੂੰ ਕੁਛ ਸੰਘਾਇਆ,
ਹੂੰ
ਤਾਂ ਉਹ ਆਲਮਾਲ ਜਿਹਾ ਹੋਣ ਲੱਗੀ, ਇਹਨੂੰ ਪਾਣੀ ਪਿਲਾਓ, ਪਾਣੀ ਪਿਲਾਓ। ਜਿਹੜੇ ਕਹਿ ਰਹੀ ਸੀ ਪਾਣੀ ਪਿਲਾਓ, ਉਹ ਉਹਦੀ ਬੋਲੀ ਹਿੰਦੀ ਸੀ, ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਵੀ ਇਹਨੇ ਕੀ ਕੀਤਾ ਹੈਗਾ, ਵੀ ਇਹੀ ਚੋਰੀ ਕਰਨ ਵਾਲੀ ਇਹੀ ਲੱਗਦੀ ਹੈ।
ਹੂੰ ਹੂੰ
ਉਹਨੂੰ ਥੱਲੇ ਫੜ ਕੇ ਇੱਥੇ ਆਫਿਸ ਦੇ ਵਿੱਚ ਲਿਆਂਦਾ, ਉਰੇ ਮਾੜੇ ਮੋਟੀ ਝਾੜ ਝੰਬੀ ਕੀਤੀ ਉਹਨਾਂ ਦੀ। ਉਰੇ ਫਿਰ ਦੂਸਰੀ ਇੱਕ ਲੇਡੀ ਹੋਰ ਆ ਗਈ ਉਹਨਾਂ ਦੇ ਨਾਲ। ਉਹ ਥੱਲੇ ਸਾਡੇ ਲਿਫਟ ਲੱਗੀ ਹੋਈ ਹੈ, ਉਹਦੇ ਵਿੱਚ ਉਹਨੇ ਡੱਬੀ ਸਿੱਟਤੀ ਆਪਣੇ ਬੈਗ ਦੇ ਵਿੱਚੋਂ ਕੱਢ ਕੇ, ਆਹ ਪਈ ਆ, ਆਹ ਪਈ ਆ, ਲੱਭ ਗਈ, ਲੱਭ ਗਈ, ਬਸ ਇਸ ਤਰ੍ਹਾਂ ਦਾ ਰੌਲਾ ਉਹਨਾਂ ਨੇ ਪਾਇਆ। ਲੇਕਿਨ ਅਸੀਂ ਫਿਰ ਇੱਥੇ ਦੇਖਿਆ ਵੀ ਇਹ ਪ੍ਰੋਫੈਸ਼ਨਲ ਲੱਗਦੀਆਂ ਨੇ। ਪਹਿਲਾਂ ਪੁੱਛਿਆ ਉਹਨਾਂ ਨੂੰ, ਕਹਿੰਦੀ ਅਸੀਂ ਸਟੇਸ਼ਨ ਤੋਂ ਪਾਰ ਰਹਿੰਦੀ ਹਾਂ। ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਪੁੱਛਿਆ, ਫਿਰ ਕਹਿੰਦੀ ਅਸੀਂ ਲੁਧਿਆਣੇ ਦੀ ਹਾਂ।
ਹੂੰ
ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀ। ਤਕਰੀਬਨ ਪੰਦਰਾਂ ਵੀਹ ਮਿੰਟ ਬਾਅਦ ਆ ਕੇ ਪੁਲਿਸ ਉਹਨਾਂ ਨੂੰ ਆ ਕੇ ਲੈ ਗਈ, ਅਸੀਂ ਉਹਨਾਂ ਦੇ ਹੈਂਡਓਵਰ ਕਰਤਾ, ਲੇਕਿਨ ਮਾਲਕਾਂ ਨੂੰ ਮੁੰਦੀ ਮਿਲ ਗਈ ਜਿਹੜੀ ਹੈ। ਆਹ ਘਟਨਾ ਵਾਪਰੀ ਹੈ। ਇਹ ਕ੍ਰਾਈਮ ਜਿਹੜਾ ਬਹੁਤ ਰਿਹਾ ਬਹੁਤ ਹੈ, ਇਹ ਸਾਡੇ ਪ੍ਰਸ਼ਾਸਨ ਦੀ ਕਹਿ ਲਓ ਵੀ ਨੈਗਲੀਜੈਂਸੀ ਹੈ ਜਾਂ ਕਿਵੇਂ ਆ।
ਹੂੰ
ਹੁਣ ਅਸੀਂ ਉਹ ਜਨਾਨੀਆਂ ਐਂ ਤਿਆਰ ਹੋਈਆਂ ਹੋਈਆਂ ਸੀਗੀਆਂ ਜਿਵੇਂ ਵਿਆਹ ਵਾਲਿਆਂ ਦੇ ਨਾਲ ਆਈਆਂ ਹੋਣ, ਮੇਕਅਪ ਕੀਤਾ ਹੋਇਆ ਸੀ, ਚੰਗੇ ਸੂਟ ਪਾਏ ਹੋਏ ਸੀਗੇ।
ਹੂੰ ਹੂੰ
ਤੇ ਥੋੜ੍ਹਾ ਜਿਹਾ ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ।
ਤੇ ਸਰ, ਜਿਵੇਂ ਕਿ ਲੱਗਦਾ ਕਿ ਜਿਹੜੇ ਵਿਆਹ ਵਾਲੇ ਸੀ, ਦੋਨੇ ਪਾਰਟੀ ਇੱਥੇ ਖੰਨੇ ਦੀ ਆਈ ਸੀ?
ਹਾਂਜੀ, ਖੰਨੇ ਦੀ ਪਾਰਟੀਆਂ ਸੀ, ਲੋਕਲ ਪਾਰਟੀ ਸੀ ਇੱਥੇ।
ਹੂੰ
ਔਰ ਉਹਦੇ ਵਿੱਚ ਜਿਹੜੇ ਲੜਕੀ ਦੇ ਮਾਮਾ ਜੀ ਸੀਗੇ, ਉਹ ਵੀ ਰਿਟਾਇਰਡ ਪੁਲਿਸ ਅਫਸਰ ਨੇ ਉਹ।
ਹੂੰ ਤੇ ਪੁਲਿਸ ਸਰ, ਕੀ ਮੈਟਰ ਸੀ ਜੀ ਜਿਹੜੀ ਇਹ ਦੋ ਮਹਿਲਾਵਾਂ
ਹਾਂਜੀ।
ਇਹ ਸਰ ਦੋ ਲੇਡੀਜ਼ ਸੀਗੀਆਂ ਆਪਣੇ ਵਿਚ- ਆਹ ਕਿਹੜਾ ਵਿਚਾਰਲਾ ਅੱਡੇ ਤੋਂ ਨਾ, ਦੋ ਇੱਕ ਜੈਂਟਸ ਦੀਆਂ ਜੇਬ ਚੋਂ ਚੈਨੀ ਤੇ ਉਹ ਸੀਗੀਆਂ ਆਹ ਚਾਂਦੀ ਦੀ ਮੁੰਦੀ ਇੱਕ, ਉਹ ਡੱਬੀ ਵਿੱਚ ਪਿਆ, ਡੱਬੀ ਚੋਂ ਚੋਰੀ ਕਰਕੇ ਲੈ ਗਈਆਂ ਤੇ ਸ਼ਹਿਰ 'ਚ ਭੱਜ ਗਈਆਂ।
ਕਿੱਥੇ? ਹੂੰ
ਇਹ ਰਾਤ ਨੂੰ ਗ੍ਰਿਫਤਾਰ ਹੋਈਆਂ ਨੇ ਕਰੀਬ। ਤੇ
ਤੇ ਸਰ, ਕਿੱਥੇ ਦਾ ਮੈਟਰ ਸੀ ਇਹ ਵਾਲਾ?
ਇਹ ਮੈਟਰ ਹੈਗਾ ਜੀ ਕਲਗੀਧਰ ਗੁਰਦੁਆਰਾ ਸਾਹਿਬ ਕੋਲੇ ਸੜਕ ਤੇ ਜੀ।
ਉੱਥੇ ਕੀ ਕਿੱਦਾਂ ਗਈਆਂ ਸਾਰੇ ਅੰਦਰ, ਕੀ ਕਰਨ ਗਏ ਸੀ? ਪ੍ਰੋਗਰਾਮ ਹੋ ਰਿਹਾ ਸੀ ਤੇ ਕੀ ਸੀ?
ਨਹੀਂ, ਬਾਹਰ ਸੜਕ ਤੇ ਸੀਗੀਆਂ ਜੀ ਤਾਂ। ਹਾਂਜੀ, ਵਿਆਹ ਦਾ ਗੁਰਦੁਆਰਾ ਸਾਹਿਬ ਝੋਲਾ ਜੀ, ਬਾਹਰ ਬੰਦਾ ਖੜਾ ਜੀ, ਉਹਦੀਆਂ ਚੋਰੀ ਹੋਈਆਂ ਚੀਜ਼ਾਂ ਜੀ।
ਅੱਛਾ, ਕੋਈ ਵਿਆਹ ਵੂਹ ਦਾ ਪ੍ਰੋਗਰਾਮ ਸੀ ਸਰ ਉੱਥੇ ਕੋਈ? ਅੱਛਾ ਜੀ।
ਹਾਂਜੀ ਹਾਂਜੀ।
ਇਹ ਪਤਾ ਲੱਗਿਆ ਜੀ ਕਹਿੰਦੇ ਉੱਥੇ ਆਨੰਦ ਕਾਰਜਾਂ ਵਿੱਚ ਲਿਖਿਆ ਸੀ, ਸੀਸੀਟੀਵੀ ਵੀ ਇਹਨਾਂ ਦੀ ਆਈ ਹੈ, ਉਹਦੇ ਵਿੱਚ ਅੰਦਰ ਬੈਠ ਬੈਠਦੀਆਂ ਨਜ਼ਰ ਆ ਰਹੀ ਹੈ।
ਉਹਦੇ ਬਾਰੇ ਨਹੀਂ ਮੈਨੂੰ ਪਤਾ ਜੀ ਇਹਦਾ।
ਕਿਉਂ ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਕਾਰਵਾਈ ਦਾ ਮੁਕੱਦਮਾ ਦਰਜ ਕਰਤਾ ਜੀ ਚੋਰੀ ਦਾ ਜੀ।
ਕਿਹੜੀ ਕਿਹੜੀ ਤਰ੍ਹਾਂ ਦੇ ਬੱਚੇ ਦੇ?
ਧਾਰਾ ਤਿੰਨ ਸੌ ਤਿੰਨ ਤੇ ਇੱਕ ਤਿੰਨ ਸੌ ਸਤਾਰਾਂ ਜੀਵਨ ਤੋਂ ਜੀ।
ਤੇ ਇਹਨਾਂ ਦੀ ਪਛਾਣ ਹੋ ਗਈ ਸਰ?
ਪਛਾਣ ਹੋ ਗਈ ਸਰ ਇਹਨਾਂ ਦੀ।
ਅੱਛਾ ਜੀ।
ਕਿੱਥੋਂ ਦੇ ਰਹਿਣ ਵਾਲੀਆਂ ਨੇ?
ਕਿੱਥੋਂ ਦੇ ਇਹਨਾਂ ਨੂੰ?
ਇਹਨਾਂ ਦਾ ਪਿੱਛਾ ਐਮਪੀ ਦਾ ਜੀ ਤੇ ਉੱਦਾਂ ਲੁਧਿਆਣੇ ਰਹਿੰਦੀਆਂ ਜੀ ਇਹ, ਜਗ-
ਹੂੰ।
ਪਹਿਲਾਂ ਵੀ ਕੋਈ?
ਪਹਿਲਾਂ ਵੀ ਕੋਈ ਹੈਗਾ ਮੁਕੱਦਮਾ ਦਰਜ ਇਹਨਾਂ ਦੇ?
ਜਗਰਾਉਂ ਪੁਲ ਥੱਲੇ ਜੀ। ਇਹਨਾਂ ਤੇ ਖੁਸ਼ਬੂ ਤੇ ਹੈਗੇ ਚਾਰ ਮੁਕੱਦਮੇ ਚੋਰੀ ਦੇ ਦਰਜ ਆ ਤੇ ਦੂਸਰੀ ਲੇਡੀ ਰਕਸੈਨਾ, ਉਹ ਤੇ ਕੋਈ ਦਰਜ ਨਹੀਂ।
ਅੱਛਾ ਜੀ। ਤੇ ਸਰ, ਇਹੀ ਚੀਜ਼ਾਂ ਨੂੰ ਇਹ ਚੋਰੀਆਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੁੰਦੀਆਂ ਸੀ ਇਹ ਤੁਸੀਂ?
ਇਹਨਾਂ ਦੇ ਜਿਹੜੇ ਮੁਕੱਦਮੇ ਦਰਜ ਹੋਏ ਆ ਜੀ, ਉਹਨਾਂ ਤੋਂ ਪਤਾ ਇਹੀ ਲੱਗਦਾ ਵੀ ਚੋਰੀ ਦਾ ਅੰਜਾਮ ਦਿੰਦੀਆਂ ਨੇ ਆਮ ਜੀ ਇਹ, ਆਮ ਲੋਕਾਂ ਨੂੰ ਅੱਡੇ ਤੇ ਜਿੱਥੇ ਰਸ਼ ਜ਼ਿਆਦਾ ਆ ਜੀ, ਉੱਥੇ ਚੋਰੀ ਕਰਦੀਆਂ ਨੇ ਇਹ।
ਹੂੰ ਹੂੰ।
ਹਾਂਜੀ।
ਤੇ ਸਰ, ਆਮ ਲੋਕਾਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ, ਜਿੱਦਾਂ ਕਿ ਵਿਆਹ ਸਮਾਗਮਾਂ 'ਚ ਇਹੋ ਜਿਹੇ ਜਿਹੜੇ ਲੇਡੀਜ਼ ਜਾਂ ਹੋਰ ਲੋਕ ਸ਼ਾਮਲ ਹੋਏ ਨੇ, ਉਹਨਾਂ ਲਈ ਕੀ ਤੁਹਾਡਾ ਮੈਸੇਜ ਹੈ?
ਵਿੱਚ ਇਹੋ ਜਿਹੇ ਸ਼ਾਮਿਲ ਹੋ ਜਾਂਦੇ ਜਾ ਕੇ ਜੀ,
ਕਿਵੇਂ ਕਿਵੇਂ?
ਜਿਵੇਂ ਵਿਆਹਾਂ ਦੇ ਵਿੱਚ ਜਾ ਕੇ ਕੋਈ ਪ੍ਰੋਗਰਾਮ ਦੇ ਆਨੰਦ ਕਾਰਜ ਹੁੰਦੇ ਆ, ਉਹਨਾਂ ਦੇ ਵਿੱਚ ਜਾ ਕੇ ਇਹੋ ਜਿਹੀਆਂ ਲੇਡੀਜ਼ ਜਾ ਕੇ ਜਾ ਕੇ ਉੱਥੇ ਬਣ ਕੇ, ਉਹਨਾਂ ਦੇ ਰਿਸ਼ਤੇਦਾਰ ਬਣ ਕੇ ਇਹੋ ਜਿਹੀਆਂ ਚੋਰੀਆਂ ਕਰਦੇ ਹੁੰਦੇ ਆ।
ਉੱਥੇ ਤਾਂ ਸਰ ਆਪੋ ਆਪਣੇ ਵੀ ਜਿਹੜੇ ਵੀ ਵਿਆਹ ਦੇ ਅਟੈਂਡ ਕਰਦੇ ਨੇ, ਆਪੋ ਆਪਣੇ ਰਿਸ਼ਤੇਦਾਰਾਂ ਦੀ ਪਛਾਣ ਰੱਖਣੀ ਚਾਹੀਦੀ ਆ।
ਸਾਂਭ ਸੰਭਾਲ
ਉੱਦਾਂ ਵੀ ਕੋਈ ਸ਼ੱਕੀ ਆ, ਇੱਕ ਦੂਜੇ ਨੂੰ ਡਿਸਕਸ ਕਰ ਲੈਣਾ ਚਾਹੀਦਾ ਵੀ ਜੇ ਕੋਈ ਸ਼ੱਕ ਪੈਂਦੀ ਵੀ ਇਹ ਕੁੜੀ ਵਾਲਿਆਂ ਤੋਂ ਜਾਂ ਮੁੰਡਿਆਂ ਤੋਂ ਨਹੀਂ ਪਤਾ ਲੱਗ ਰਿਹਾ, ਉਹਨਾਂ ਨੂੰ ਆਪਸ ਵਿੱਚ ਵੈਰੀਫਾਈ ਕਰ ਲੈਣਾ ਚਾਹੀਦਾ ਜੀ।
ਤੇ ਜਿਹੜਾ ਕੀਮਤੀ ਸਮਾਨ ਹੁੰਦਾ ਲੋਕਾਂ ਦਾ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ?
ਉਹਦਾ ਵੀ ਕੀਮਤੀ ਸਮਾਨ ਤਾਂ ਵੀ ਆਪੋ ਆਪਣੇ ਜਾਂ ਲੋਕ ਦੇ ਵਿੱਚ ਰੱਖੋ ਜੀ ਪੂਰਾ, ਜਾਂ ਆਪਦਾ ਜਿਹੜਾ ਬੈਗ ਆ ਉਹਨੂੰ ਪੂਰੇ ਕੰਟਰੋਲ 'ਚ ਰੱਖੋ ਜੀ ਆਪਦਾ, ਮਤਲਬ ਢਿੱਲਾ ਛੱਡ ਕੇ ਨਾ ਚੀਜ਼ ਚੱਲੋ ਜੀ। ਇਸ ਚੀਜ਼ ਨੂੰ ਆਪਣਾ ਸਮਾਨ ਸਾਂਭ ਕੇ ਰੱਖੋ ਜੀ।